ਵੀ ਆ ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਣਾ, ਐਂ ਟੇਢੀ ਆ ਕਰਨੀ ਪੈਣੀ ਹੈ। ਅਖੀਰ ਨੂੰ ਤਾਂ ਜਾਣਾ ਹੀ ਪੈਣਾ ਹੈ। ਉਹ ਟੈਗ ਲੱਗਦਾ ਜਥੇਬੰਦੀਆਂ ਦੇ ਵੀ ਜਥੇਬੰਦੀਆਂ ਜਦੋਂ ਦਿਲ ਕਰਦਾ ਜਾਮ ਕਰ ਲੈਂਦੀਆਂ ਜੀ। ਹੁਣ ਤੁਸੀਂ ਦੱਸ ਦਿਓ, ਤੁਹਾਡੇ ਚੈਨਲ ਆ ਦੋਵਾਂ ਤੇ ਚੱਲਦਾ ਪਿਆ, ਵਿੱਚੋਂ ਕੋਈ ਹੋਰ ਕਮੈਂਟ ਚ ਪਾਵੇ ਵੀ ਜਥੇਬੰਦੀਆਂ ਕਿਸੇ ਨੂੰ ਵੇਖਿਆ ਤੁਸੀਂ ਰੋਡ ਜਾਮ ਕਰਦੇ ਪਿਛਲੇ ਲੰਮੇ ਸਮੇਂ ਤੋਂ? ਜਥੇਬੰਦੀਆਂ ਨੇ ਹੁਣ ਇੱਕ ਆ ਸਾਡਾ ਫੈਸਲਾ ਸਾਰੀਆਂ ਜਥੇਬੰਦੀਆਂ ਦਾ ਵੀ ਜਿੱਥੇ ਕੰਮ ਹੈ ਉੱਥੇ ਗਾਂਧੀਵਾਦ ਤਰੀਕੇ ਨਾਲ ਉਹ ਅਫਸਰ ਦੇ ਬੂਹੇ ਅੱਗੇ ਬਹਿ ਜਾਣਾ ਹੈ। ਲੋਕ ਮਜਬੂਰ ਹੋ ਕੇ, ਜਿਵੇਂ ਉੱਥੇ ਲੱਖੋਕੇ ਬਹਿਰਾਮ ਵਾਲਿਆਂ ਦਾ, ਇੱਥੇ ਮੈਂ ਜਿੰਨੇ ਤੁਹਾਨੂੰ ਗਿਣਾਏ ਨੇ, ਲੋਕ ਆਪ ਮੁਹਾਰੇ ਅੱਕ ਕੇ ਰੋਡ ਜਾਮ ਕਰਦੇ ਨੇ ਤੇ ਸਾਨੂੰ ਵੀ ਕਰੜੇ ਫੈਸਲੇ ਲੈਣੇ ਪੈਣਗੇ। ਤੇ ਕਿੰਨੇ ਕੁ ਦਿਨ ਬਵਾਂਗੇ, ਕਿੰਨੇ ਦਿਨ ਇਹਨਾਂ ਦਾ ਰੁਜ਼ਗਾਰ ਬੰਦ ਰੱਖਾਂਗੇ? ਇਹ ਰੇਹੜੀ ਵਾਲਿਆਂ ਦਾ ਤਿੰਨ ਸੌ ਰੁਪਈਆ ਜਾਂਦੇ ਨੇ, ਚਾਰ ਸੌ ਤੇ ਉਹਦੇ ਨਾਲ ਉਹਨਾਂ ਦੇ ਬੱਚੇ ਵੀ ਪਲਦੇ ਨੇ, ਆਟਾ ਵੀ ਘਰੇ ਜਾਂਦਾ, ਲੂਣ ਮਿਰਚ ਵੀ ਜਾਂਦਾ। ਇਹਨਾਂ ਦੇ ਕਿਹੜੇ ਸ਼ੈਲਰ ਚੱਲਦੇ ਨੇ ਜਾਂ ਵੱਡੇ ਲੋਕ ਨੇ, ਇਹਦਾ ਗਰੀਬ ਤਬਕਾ ਸੱਜੀ ਵਾਲੇ ਨੇ। ਇਹਨਾਂ ਦੇ ਕਰਕੇ ਹੁਣ ਸਾਨੂੰ ਕੋਈ ਸ਼ੌਕ ਥੋੜੀ ਰੋਡ ਜਾਮ ਕਰਾਂਗੇ। ਇੱਥੇ ਤਾਂ ਫਿਰ ਵੀ ਠੰਡ ਕੇ ਮਾੜੀ ਮੋਟੀ, ਉੱਥੇ ਤਾਂ ਕਿਹੜੀ ਚਾਨਣੀ ਚੂਨੀ ਲੱਗਣੀ ਹੈ। ਚਾਲੀ ਪੰਤਾਲੀ ਡਿਗਰੀ ਹੈ, ਬੱਤੀ ਤੇਤੀ ਸ਼ੋਅ ਕਰਦਾ ਪਿਆ, ਭੜਾਸ ਨਾਲ ਪੰਤਾਲੀ ਪੰਤਾਲੀ ਡਿਗਰੀ ਅੱਜ ਵੀ ਆਂਦਾ ਪਿਆ। ਉਹ ਤੇ ਮਰਨ ਹੋ ਜਾਂਦਾ ਬੰਦੇ ਦਾ, ਬਹਿ ਕੇ ਮਰਨ ਹੋ ਜਾਂਦਾ ਹੈ। ਤੇ ਉਹ ਮਜਬੂਰਨ ਉਸ ਪਾਸੇ ਨੂੰ ਸਾਡੇ ਸਾਰਿਆਂ ਦੀ ਜੇ ਫੈਸਲਾ ਬਣੇਗਾ ਤਾਂ ਫਿਰ ਉਸ ਪਾਸੇ ਜਾਵਾਂਗੇ, ਬਿਲਕੁਲ ਜਾਵਾਂਗੇ ਜੀ।
ਆ ਇੱਕ ਹੋਰ ਪ੍ਰਧਾਨ ਜੀ, ਥੋੜਾ ਸਵਾਲ ਹਟ ਕੇ ਆ ਧਰਨੇ ਤੋਂ ਗੱਲ ਕਰੀਏ। ਆਪਾਂ ਗੱਲ ਕਰੀਏ ਜੀ ਮੁਆਵਜ਼ੇ ਦੀ। ਆ ਪੰਜਾਬ ਸਰਕਾਰ ਵੱਲੋਂ ਵੀਹ ਹਜ਼ਾਰ ਰੁਪਇਆ ਤੈਅ ਕੀਤਾ ਗਿਆ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਹੈਗੇ ਨੇ, ਤਾਂ ਕਿਸਾਨਾਂ ਦਾ ਕਹਿਣਾ ਵੀ ਪੰਦਰਾਂ ਹਜ਼ਾਰ ਰੁਪਏ ਤੋਂ ਪੈਂਤੀ ਹਜ਼ਾਰ ਸਾਡਾ ਖਰਚਾ ਹੋ ਗਿਆ ਪ੍ਰਤੀ ਏਕੜ, ਤਾਂ ਪੰਦਰਾਂ ਹਜ਼ਾਰ ਉਹਦੇ ਚੋਂ ਮਾਈਨਸ, ਤੇ ਫਿਰ ਕਿਵੇਂ ਬਿਜਾਈ ਹੋਗੀ ਕਣਕ ਦੀ?
ਇਹ ਵੀਹ ਵੀ ਕੋਈ ਨਹੀਂ ਮਿਲਣਾ, ਇਹ ਆਨਾ ਨਹੀਂ ਮਿਲਣਾ ਜੀ। ਤੁਸੀਂ ਵੀਹ ਦਾ ਨਾਂ ਲਿਆ ਨਾ, ਪੈਂਤੀ ਤੋਂ ਵੀਹ ਦੇ ਦੇਣੇ ਵੀ ਬੜੀ ਵੱਡੀ ਗੱਲ ਏ। ਇਹਨਾਂ ਇੱਕ ਰੁਪਈਆ ਨਹੀਂ ਦੇਣਾ, ਵੀਹ ਤੋਂ ਆ ਇਹ ਕੱਖ ਨਹੀਂ ਦੇਣਾ। ਇਹਦੇ ਵਾਸਤੇ ਵੀ ਲੜਾਈ ਸਾਰਿਆਂ ਨੂੰ ਲੜਨੀ ਪੈਣੀ ਆਪਾਂ ਨੂੰ। ਇਹ ਕੋਈ ਸੌਖਾ ਇਹ ਵੀ ਨਹੀਂ ਇਹਨਾਂ ਨੇ ਵੀ ਪੋਲੇ ਪੈਰੀ ਦੇ ਦੇਣਾ। Fazilka ਇਲਾਕੇ 'ਚ ਮੈਂ ਗਿਆ, ਤੁਸੀਂ ਤਾਂ ਉੱਥੇ ਹੀ ਰਹਿ ਜੇ, ਮੈਨੂੰ ਥੋੜਾ ਸਮਾਂ ਮੈਂ ਗਿਆ, ਵਾਕਈ ਉਹਦਾ ਧਰਾਓ ਨਿਕਲਦਾ ਹੈ। ਹਾਲਾਤ ਮਾੜੇ ਨੇ, ਜਿੱਧਰ ਨਿਗਾਹ ਮਾਰਦੇ ਜੀ, ਸਾਡੇ ਇਲਾਕੇ 'ਚ ਓਨਾ ਨਹੀਂ ਹੈ, ਨੁਕਸਾਨ ਜ਼ਰੂਰ ਹੈ ਪਰ ਓਨਾ ਨਹੀਂ ਹੈ। ਉਧਰ ਦਾ ਜਿੰਨਾ ਨਿਗਾਹ ਮਾਰੋ, ਜਿੱਧਰ ਨਿਗਾਹ ਮਾਰੋ, ਉਧਰ ਬਸ ਉਜਾੜਾ ਹੀ ਨਿਗਾਹ ਆਉਂਦਾ ਹੈ। ਝੋਨਾ ਥੱਲੇ ਲੱਗਿਆ ਸੀ, ਉਹ ਉਹਨਾਂ ਦੇ ਬੂਟੇ ਵੀ ਨਹੀਂ ਦਿਸਦੇ, ਉਹ ਵੀ ਰੋੜ ਕੇ ਕਿਤੇ ਅਗਾਂਹ ਚਲੇ ਗਏ। ਇੱਕ ਥਾਂ ਤੇ ਭਿੰਡੀ ਦਾ ਕੋਈ ਤਿੰਨ ਕਨਾਲਾਂ ਦਿਸੀ ਕਿ ਉਹ ਥੱਲੇ ਡੂੰਘੀਆਂ ਹੁੰਦੀਆਂ ਨੇ ਉਹਦੀਆਂ ਜੜ੍ਹਾਂ। ਤੇ ਉਹ ਸਰਕਾਰ ਸਰਕੂਰ ਨੇ ਕੀ ਦੇਣਾ? ਤੇ ਜਥੇਬੰਦੀਆਂ ਸਾਰੀਆਂ ਤਕੜੀਆਂ ਹੋ ਕੇ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਫਿਰ ਅਸੀਂ ਆਵਦੇ ਭਰਾਵਾਂ ਨੂੰ ਮੁਆਵਜ਼ਾ ਲੈ ਕੇ ਦੇਵਾਂਗੇ। ਪਰ ਬ- ਸਰਕਾਰ ਦੇ ਵੱਸ ਹੁੰਦਾ ਤਾਂ ਸਾਡੇ ਬੇਲੀ ਭੁੱਖੇ ਹੀ ਮਰ ਜਾਣੇ ਸੀ ਬਾਰਡਰ ਵਾਲੇ। ਇਹ ਤਾਂ ਜਥੇਬੰਦੀਆਂ ਨੇ ਹਿੰਮਤ ਮਾਰੀ ਹੈ ਭਰਾਵੋ, ਤੇ ਤੁਸੀਂ ਮਾੜਾ ਮੋਟਾ ਕੰਮ ਚਲਾਈ ਰੱਖਿਆ ਹੈ ਤੇ ਇਹਨਾਂ ਨੂੰ ਮਾੜਾ ਮੋਟਾ ਕੋਈ ਤਰੀ ਪਾਣੀ ਫੁਲਕਾ ਮਿਲਿਆ ਹੈ, ਨਹੀਂ ਤਾਂ ਇਹ ਇਹ ਭੁੱਖੇ ਮਰ ਜਾਣੇ ਸੀ ਵਿਚਾਰੇ, ਕਿਉਂ ਘਰ ਤਾਂ ਰੁੜ੍ਹ ਗਏ ਵਿਚਾਰਿਆਂ ਦੇ, ਸਾਰੀ ਫਸਲ ਰੁੜ੍ਹ ਗਈ, ਸਮਾਨ ਚੱਕ ਕੇ ਕੋਈ ਪੱਖੀ ਵਾਸਾ ਕਿੱਥੇ ਗਿਆ ਚਲਾ, ਕਿੱਥੇ ਚਲਾ ਗਿਆ ਨਾ। ਤੇ ਉਹ ਸਰਕਾਰ ਕੋਲ ਤਾਂ ਰਾਸ਼ਨ ਹੀ ਨਹੀਂ ਪੂਰਾ ਹੋਣਾ ਸੀ।
ਤੇ ਇਹ ਇਹ ਮੁਆਵਜ਼ੇ ਵਾਸਤੇ ਲੜਾਈ ਲੜਨੀ ਪਏਗੀ। ਹੁਣ ਇੱਥੋਂ ਨਿਕਲਾਂਗੇ ਤੇ ਫਿਰ ਉਸ ਪਾਸੇ ਵੀ ਚੱਲਾਂਗੇ।
ਇੱਕ ਹੋਰ ਸਵਾਲ ਬੜਾ ਵੱਡਾ ਉੱਠ ਰਿਹਾ ਜੀ, ਆਪਾਂ ਗ- ਗੱਲ ਕਰੀਏ ਫਾਜ਼ਿਲਕਾ ਬਾਰਡਰ ਪੱਟੀ ਜਿਹੜੀ ਹੜ੍ਹਾਂ ਨਾਲ ਪ੍ਰਭਾਵਿਤ ਹੈ, ਆ ਜਿਹੜੀ ਸਟੂਡੈਂਟ ਦਸਵੀਂ ਤੇ ਪਲੱਸ ਟੂ ਦੇ, ਉਹਨਾਂ ਦੀ ਫੀਸ ਜਿਹੜੀ ਨਾ ਉਹ ਮੰਗੀ ਜਾ ਰਹੀ ਹੈ ਹੜ੍ਹ ਪ੍ਰਭਾਵਿਤ ਸਕੂਲਾਂ ਵੱਲੋਂ। ਆ ਸਤਾਰਾਂ ਸੌ ਦਸਵੀਂ ਕਲਾਸ ਦੀ ਫੀਸ ਹੈ, ਇੱਕੀ ਸੌ ਪਲੱਸ ਪਲੱਸ ਟੂ ਦੀ ਹੈਗੀ ਹੈ, ਪਰ ਸਾਰਾ ਕੁਝ ਤਾਂ ਖਤਮ ਹੋ ਗਿਆ, ਫਸਲ ਖਤਮ ਹੋ ਗਈ, ਹੁਣ ਉਹ ਬੱਚੇ ਫੀਸ ਕਿਵੇਂ ਭਰਨਗੇ? ਹੁਣ ਵੀ ਜਥੇਬੰਦੀਆਂ ਅੱਗੇ ਆ ਕੇ, ਆਪਾਂ ਗੱਲ ਕਰੀਏ ਚੰਗੜ ਪੈਣੀ ਤੇ ਇੱਕ ਲੱਖ ਪਲੱਸ ਜਿਹੜੀ ਉਹ ਉਹਨਾਂ ਨੇ ਜਥੇਬੰਦੀਆਂ ਜਿਹੜੀ ਆ ਅ, ਨਾ ਇੱਕ ਅ, ਹੈਗਾ ਸੀ, ਉਹਨਾਂ ਨੇ ਜਥੇਬੰਦੀ ਫੀਸ ਭਰੀ ਹੈ ਜੀ। ਸਰਕਾਰਾਂ ਕੋਈ ਧਿਆਨ ਨਹੀਂ ਦੇ ਰਹੀ।
ਬਿਲਕੁਲ ਨਹੀਂ, ਫੀਸ ਭਰਨੀ ਚਾਹੀਦੀ। ਇਹ ਇਹ ਮਾਮਲਾ ਸਾਡੇ ਧਿਆਨ 'ਚ ਨਹੀਂ ਸੀ, ਝੂਠ ਨਹੀਂ ਬੋਲਦੇ।
ਜੀ।
ਸਵੇਰੇ ਅਸੀਂ ਸਟੇਜ ਤੇ ਅਨਾਉਂਸ ਵੀ ਕਰਾਂਗੇ। ਮਾਮਲਾ ਤੁਸੀਂ ਸਾਡੇ ਧਿਆਨ 'ਚ ਲਿਆਤਾ। ਬਿਲਕੁਲ ਇਸ ਪ੍ਰਾਈਵੇਟ ਸਕੂਲਾਂ ਵੱਲੋਂ ਹੈ ਕਿ ਸਰਕਾਰੀ ਸਕੂਲਾਂ ਵੱਲੋਂ ਹੈ, ਸਾਨੂੰ ਤੇ ਇਹ ਵੀ ਨਹੀਂ ਪਤਾ। ਸਾਨੂੰ ਮਾੜਾ ਜਿਹਾ ਤੁਸੀਂ WhatsApp ਕਰਦੇ ਆ ਜੇ, ਅਸੀਂ ਸਵੇਰੇ ਸਟੇਜ ਤੋਂ ਬੋਲਾਂਗੇ। ਆ ਨਿਕਲਦਿਆਂ ਨਾਲ ਫਿਰ ਆਪਾਂ ਉਧਰ ਲੜਾਈ ਲੜਾਂਗੇ। ਬਿਲਕੁਲ ਵਿਹਾਰੀ ਗੱਲ ਹੈ, ਬੈਂਕਾਂ ਦੇ ਕਰਜ਼ੇ, ਸਕੂਲਾਂ ਦੀਆਂ ਫੀਸਾਂ, ਹੋਰ ਜਿਹੜੇ ਸਰਕਾਰੀ ਅਦਾਰੇ ਨਾਲ ਕੋਈ ਲੈਣ ਦੇਣ ਕਿਸੇ ਤਰ੍ਹਾਂ ਦਾ, ਉਹ ਨਹੀਂ ਉਹਨਾਂ ਨੂੰ ਉਹਨਾਂ ਨੇ ਧੱਕਾ ਕਰਨਾ ਚਾਹੀਦਾ। ਦੂਜੀ ਗੱਲ ਹੈ ਖਾਦ, ਸਪਰੇਅ ਤੇ ਡੀਏਪੀ, ਖਾਸ ਕਰਕੇ ਬੀ ਚੰਗੀ ਕੁਆਲਿਟੀ ਦੇ, ਉਹ ਸਰਕਾਰ ਨੂੰ ਮੁਹੱਈਆ ਕਰਾਉਣੇ ਚਾਹੀਦੇ, ਨਾ ਕਿ ਵਿਦਿਆਰਥੀਆਂ ਦੀ ਧੌਣ ਤੇ ਗੋਡਾ ਰੱਖਣ ਪ੍ਰਾਈਵੇਟ ਸਕੂਲਾਂ ਵਾਲੇ ਚਾਹੇ ਸਰਕਾਰੀ ਸਕੂਲਾਂ ਵਾਲੇ। ਸਰਕਾਰ ਪੱਲੋਂ ਦੇਵੇ। ਬਿਲਕੁਲ ਇਹਦਾ ਅਸੀਂ ਵਿਰੋਧ ਡਟ ਕੇ ਕਰਾਂਗੇ, ਸਵੇਰੇ ਸਟੇਜ ਤੋਂ ਐਲਾਨ ਵੀ ਕਰਾਂਗੇ।
ਆ
ਇੱਕ ਸਵਾਲ ਹੈਗਾ ਹੈ, ਜਿਹੜਾ ਉਹ ਚੰਗੜ ਪੈਣੀ, ਰੇਤੇ ਵਾਲੀ ਪੈਣੀ, ਮਾਧਮ ਨਗਰ ਗਏ ਸੀਗੇ ਦੌਰੇ ਕਰਨ, ਉੱਥੇ ਲੋਕਾਂ ਦੇ ਜਿਹੜੇ ਰੈਸਟੋਰੈਂਟ ਨਿਕਲ ਚੁੱਕੇ ਆ, ਅਮਰੀਕਾ ਦੇ ਲੋਕ ਜਾ ਰਹੇ ਆ, ਜਿਹੜੇ ਬੈਂਕਾਂ ਦੇ ਕਰਜ਼ੇ ਵਾਲੇ ਤੰਗ ਕਰ ਰਹੇ ਆ। ਇੱਕ ਪਾਸੇ ਬਿਜਲੀ ਦੇ ਜਿਹੜੇ ਬਿੱਲ ਜਿਹੜੇ ਬਹੁਤ ਜ਼ਿਆਦਾ ਲੋਕਾਂ ਨੂੰ ਪਾਏ ਜਾ ਰਹੇ ਜੀ, ਇਹਦੇ ਬਾਰੇ?
ਬੜਾ ਵੱਡਾ ਸਮੱਸਿਆ ਹੈ ਯਾਰ, ਬੜਾ ਵੱਡਾ। ਮੈਨੂੰ ਪਤਾ ਉਹ ਇਲਾਕਿਆਂ ਦੇ ਵਿੱਚ ਅਸੀਂ ਜਾ ਕੇ ਆਏ ਆ, ਸਮਾਨ ਅਸੀਂ ਦੇ ਕੇ ਆਏ ਜਿੰਨੇ ਕੁ ਜੋਗੇ ਅਸੀਂ ਸੀ, ਆਪਣੇ ਟੀਮ ਦੇ ਨਾਲ ਗਏ ਆ। ਔਰ ਇਹ ਮਾੜੀ ਗੱਲ ਹੈ ਯਾਰ, ਬਿਜਲੀ ਦੇ ਬਿੱਲ ਤੇ ਸਾਰਾ ਸਮਾਨ। ਅਸੀਂ ਸਵੇਰੇ ਤਕੜੇ ਹੋ ਗਏ, ਕਰੜੇ ਹੋ ਕੇ ਸਪੈਸ਼ਲ ਇਸ ਮਾਮਲੇ ਤੇ ਬੋਲਾਂਗੇ। ਤੁਸੀਂ ਆ ਜਾਓ ਤਾਂ ਠੀਕ ਹੈ, ਨਹੀਂ ਤਾਂ ਸਾਰੇ ਆਗੂ ਨੂੰ ਲੈ ਕੇ ਬੋਲਾਂਗੇ, ਉਸ ਤੱਕ ਆਵਾਜ਼ ਉਠਾਵਾਂਗੇ ਔਰ ਡੀਸੀ ਨੂੰ ਵੀ ਮੰਗ ਪੱਤਰ ਦਿਆਂਗੇ ਜਲਦੀ। ਅੱਜ ਜਿੰਨੀ ਦੇਰ ਤੱਕ ਆਉਣਾ ਨਹੀਂ ਨਿਬੜਦਾ, ਉਨੀ ਦੇਰ ਸਾਡੀ ਮਜਬੂਰੀ ਹੈ, ਸਾਡੀ ਲੱਤਾਂ ਫਸੀਆਂ ਖਲੀਆਂ ਨੇ। ਤੁਸੀਂ ਧਿਆਨ 'ਚ ਲੈ ਆਂਦਾ, ਅਸੀਂ ਇੱਥੋਂ ਇੱਕ ਵਾਰੀ ਜ਼ਰੂਰ ਆਵਾਜ਼ ਉਠਾਵਾਂਗੇ। ਉੱਥੇ ਵਾਲੇ ਸਾਥੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੇ ਉਧਰ ਦੀ ਅਗਵਾਈ ਕਰਦੇ ਨੇ, ਉਹਨਾਂ ਨੂੰ ਵੀ ਇਹ ਵੀ ਤਕੜੇ ਹੋ ਕੇ, ਵੈਸੇ ਤਾਂ ਅਸੀਂ ਕਿਸੇ ਨੂੰ ਰਾਏ ਦੇਣ ਜੋਗੇ ਨਹੀਂ ਗੇ, ਹਰੇਕ ਨੇ ਆਪ ਦੀ ਵੇਖਣੀ, ਪਰ ਇਹ ਇਹ ਬਿਲਕੁਲ ਜੈਨੂਅਨ ਮੁੱਦਾ ਹੈ। ਉਹਨਾਂ ਵੀਰਾਂ ਦੀ ਬਾਂਹ ਫੜਨੀ ਚਾਹੀਦੀ ਜਿਹੜੇ ਅਗਵਾਈ ਕਰਦੇ ਨੇ ਕਿਸਾਨ ਜਥੇਬੰਦੀਆਂ ਦੇ ਜਾਂ ਹੋਰ ਲੋਕ ਪੱਖੀ ਵੀਰ ਨੇ, ਉਹਨਾਂ ਨੂੰ ਜ਼ਰੂਰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈ।
ਆ, ਇੱਕ ਆਖਰੀ ਸਵਾਲ ਤੁਹਾਨੂੰ ਜ਼ਰੂਰ ਕਰਾਂਗੇ, ਤੁਸੀਂ ਕਿਸਾਨ ਆਗੂ ਹੈਗੇ ਹੋ। ਆ, ਜਿਹੜੇ ਇੱਕ, ਅ, ਦ- ਦੁਕਾਨਾਂ ਨੇ ਸਪਰੇਆਂ ਖਾਦਾਂ ਵਾਲੀਆਂ, ਜਦੋਂ ਆਪਾਂ ਯੂਰੀਆ ਲੈਂਦੇ ਆ, ਡੀਏਪੀ ਲੈਂਦੇ ਹਾਂ, ਨਾਲ ਉਹ ਚਾਰ ਚਾਰ ਆਈਟਮਾਂ ਹੋਰ ਧੱਕੇ ਨਾਲ ਥੋਪਦੇ, ਕੁਝ ਵੀਡੀਓ ਪਿੱਛੇ ਜੋ ਵਾਇਰਲ ਹੋ ਰਹੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਮਾੜੀ ਗੱਲ ਹੈ, ਪ੍ਰਸ਼ਾਸਨ ਨੂੰ ਇਹਦੇ ਵੱਲ ਖਿਆਲ ਕਰਨਾ ਚਾਹੀਦਾ, ਖਾਸ ਕਰਕੇ ਸਿਵਲ ਪ੍ਰਸ਼ਾਸਨ ਨੂੰ। ਇਹ ਕੰਮ ਸਿਵਲ ਪ੍ਰਸ਼ਾਸਨ ਦਾ ਹੈ, ਨਹੀਂ ਕਰਦਾ ਤਾਂ ਫਿਰ ਜਥੇਬੰਦੀਆਂ ਤਾਂ ਫਿਰ ਆਪਦੀਆਂ ਲੱਗੀਆਂ ਹੋਈਆਂ ਨੇ। ਵੀਡੀਓ ਵਾਇਰਲ ਮੈਨੂੰ ਪਤਾ ਜਥੇਬੰਦੀਆਂ ਸਾਡੇ ਨੇ ਕੀਤੀਆਂ ਨੇ।
ਜੀ
ਇਹ ਸਾਡੇ ਕੋਈ ਧੱਕੇ ਚੜ੍ਹ ਗਿਆ ਭਾਈ ਤਾਂ ਅਸੀਂ ਉਹਦੇ ਵਾਲੇ ਪਾਸੇ ਅਸੀਂ ਵੀ ਖਿਆਲ ਕਰਾਂਗੇ, ਹਨਾ। ਤੇ ਇਹ ਅੱਗੇ ਲੋਕ ਮਰੇ ਪਏ ਨੇ, ਅਸੀਂ ਤਾਂ ਅਪੀਲ ਹੀ ਕਰ ਸਕਦੇ ਹਾਂ ਹੁਣ, ਹਨਾ। ਕਰੜਾ ਹੁਣ ਕਾਹਦਾ ਬੋਲਣਾ, ਸੰਧਿਆ ਦਾ ਵੇਲਾ ਹੈ। ਵੀ ਸਾਡੀ ਤਾਂ ਹੱਥ ਜੋੜ ਕੇ ਅਪੀਲ ਹੈ ਸਾਰੇ ਦੁਕਾਨਾਂ ਵਾਲਿਆਂ ਨੂੰ ਜਿਹੜੇ ਵੇਚਦੇ ਜੇ ਦਵਾਈਆਂ ਦੁਈਆਂ, ਤੇ ਆਦਾ ਡੀਏਪੀ ਐਵੇਂ ਚੁਕਾਈਓ, ਨਾਲੇ ਆਏ ਰੇਟ ਹੀ ਚਵਾਓ। ਹੁਣ ਤਾਂ ਲੋਕ ਮਰੇ ਪਏ ਨੇ, ਜਾਨ ਨਿਕਲਣੀ ਬਾਕੀ ਹੈ, ਊਂ ਉਹਨਾਂ ਦੇ ਪੱਲੇ ਕੱਖ ਨਹੀਂ ਰਹਿ ਗਿਆ, ਸਾਰਾ ਕੁਝ ਤਾਂ ਰੁੜ ਗਿਆ ਉਹਨਾਂ ਦਾ। ਤੇ ਇਹੀ ਅਪੀਲ ਹੈ ਵੀ ਆਏ ਰੇਟ ਇੱਕ ਵਾਰੀ ਤੁਸੀਂ ਵੇਚ ਲਓ ਕੱਲੀ ਡੀਏਪੀ, ਤਾਂ ਅਗਲੀ ਵਾਰ ਨੂੰ ਜਦੋਂ ਉਹਨਾਂ ਕੋਲ ਗੁਰੂ ਮਹਾਰਾਜ ਨੇ ਦਿੱਤਾ ਕੋਈ ਚਾਰ ਫਸਲ ਚਾਰ ਕਿਲੋ ਹੋ ਗਈ, ਫਿਰ ਕਮਾਈ ਵੀ ਕਰ ਲਿਆ ਜੀ। ਹੁਣ ਸਾਡੇ ਵੱਲੋਂ ਤਾਂ ਅਪੀਲ ਕੀਤੀ ਜਾਏਗੀ, ਜੇ ਕੋਈ ਐਵੇਂ ਧੱਕੇ ਨਾਲ ਕੋਈ ਵੇਚੇਗਾ ਸਾਡੇ ਧਿਆਨ 'ਚ ਲਿਆ ਦਿਆ ਜੀ, ਸਾਨੂੰ ਵੀਡੀਓ ਦੇ ਦੇ, ਸਾਡਾ ਜਾਣੇ ਕੰਮ, ਅਸੀਂ ਫਿਰ ਅਸੀਂ ਬਖਸ਼ਣਾ ਕੋਣੀ ਉਹਨੂੰ। ਅਸੀਂ ਸਾਨੂੰ ਰੇਹੜੀ ਦੀ ਦੁਕਾਨ ਤੇ ਬੂਹੇ ਅੱਗੇ ਬਵਾਂਗੇ, ਐਵੇਂ ਫਿਰ ਜਲੂਸ ਵੀ ਕੱਢਾਂਗੇ, ਸਪੀਕਰ ਤੇ ਹੀ ਬੋਲਾਂਗੇ, ਮਾੜਾ ਵੀ ਬੋਲਾਂਗੇ, ਚੰਗਾ ਵੀ ਬੋਲਾਂਗੇ, ਪਰ ਉਹ ਨੌਬਤ ਨਾ ਆਉਣ ਦਿਓ। ਆਪਣੇ ਭਰਾ ਨੇ, ਤੁਹਾਡੇ ਵਿੱਚੋਂ ਹੀ ਨੇ, ਤੇ ਉਹਨਾਂ ਤੇ ਤੁਸੀਂ ਤਰਸ ਕਰੋ।
ਜੀ।